ਲਗਾਤਾਰ ਭਾਈ ਸਾਹਿਬ ਗੋਲੇ ਸਿੱਟੇ ਜਾ ਰਹੇ ਨੇ, ਅਥਰੂ ਗੈਸ ਦੇ ਗੋਲੇ ਲਗਾਤਾਰ ਸਿੱਟਦੇ ਪਏ ਨੇ ਅੱਗੇ, ਔਰ ਹਾਲਾਤ ਜਿੰਨੇ ਤਣਾਅਪੂਰਵਕ ਹੈ, ਸਾਫ਼ ਪਤਾ ਲੱਗ ਰਿਹਾ।
ਸਾਫ ਪਤਾ ਲੱਗ ਰਿਹਾ ਕਿ ਮੋਦੀ ਸਰਕਾਰ ਤੇ ਖੱਟੜ ਸਰਕਾਰ ਇੰਨਾ ਪਾਕਿਸਤਾਨ ਬਾਰਡਰ ਦੇ ਵਿੱਚ ਇੰਨੀ ਅੱਜ ਤੱਕ ਬਣਨੀ। ਮੈਂ ਵੀ 30 ਸਾਲ ਸਰਵਿਸ ਕੀਤੀ ਫੌਜ ਦੇ ਵਿੱਚ, ਮੈਂ ਸੂਬੇਦਾਰ ਮੇਜਰ ਪੈਨਸ਼ਨ ਹੈ। ਇੰਨਾ ਕਿਤੇ ਪਾਕਿਸਤਾਨ ਦੇ ਬਾਰਡਰ ਤੇ ਅੱਜ ਤੱਕ ਕਿਤੇ ਗੋਲਾਬਾਰੀ ਨਹੀਂ ਜਿੰਨੀ ਇਹਨੇ ਆਪਣੇ ਕਿਸਾਨਾਂ ਦੇ ਉੱਤੇ, ਆਪਣੇ ਦੇਸ਼ ਦੇ ਲੋਕਤੰਤਰ ਰਾਜ ਦਾ ਘਾਣ ਕਰ ਰਿਹਾ ਹੈ। ਇਹ ਮੋਦੀ ਰਾਜ ਨਹੀਂ, ਇਹ ਗੁੰਡਾ ਰਾਜ ਹੈ। ਇਹ ਦੋਨੇ ਛੜਿਆਂ ਦੀ ਰਾਜ, ਮੋਦੀ ਵੀ ਛੜਾ, ਜੋਗੀ ਵੀ ਛੜਾ ਤੇ ਖੱਟੜ ਵੀ ਛੜਾ। ਇਹ ਛੜਿਆਂ ਨੇ ਆਪਦੇ, ਇਹਨਾਂ ਨੂੰ ਪਤਾ ਵੀ ਇਹਨਾਂ ਦੇ ਅੱਗੇ ਕੁਝ ਨਹੀਂ ਆ, ਇਸ ਕਰਕੇ ਆਪਦਾ ਲੋਕਤੰਤਰ ਰਾਜ ਬਣਾਉਣਾ ਚਾਹ ਰਿਹਾ। ਅਸੀਂ ਇਹ ਕਹਿਣਾ ਚਾਹੁੰਦੇ, ਜੇ ਤੇਰੇ ਹਿੰਮਤ ਆ, ਅਗਲੀਆਂ ਵੋਟਾਂ ਦੇ ਵਿੱਚ ਤੈਨੂੰ ਮੂੰਹ ਦਿਖਾਵਾਂਗੇ ਅਸੀਂ ਤੈਨੂੰ ਕੀ ਹੁੰਦਾ, ਤੇ ਤੇਰੇ ਜਵਾਈ ਇੱਥੋਂ ਨਿਕਲੇ, ਜਵਾਈ ਇੱਥੋਂ ਨਿਕਲ ਕੇ ਜਾਣਗੇ।
ਹੁਣ ਇਹ ਗੱਲ ਹੈ ਨਾ ਕਿ ਲੰਘਿਆ ਜਾਵੇਗਾ, ਨਹੀਂ ਲੰਘਿਆ ਜਾਵੇਗਾ?
ਹਾਂ, ਹਰ ਹਾਲਤ ਲੰਘਿਆ ਜਾਏਗਾ। ਸਾਡੇ ਘੋੜੇ ਪਹਿਲਾਂ ਤਿਆਰ ਹੈ, ਸਾਡੇ ਟਰੈਕਟਰ ਤਿਆਰ ਹੈ।
ਇੰਨੇ ਡੇਂਜਰਸ ਇਹ ਅਥਰੂ ਬੰਬ ਹੈਗੇ ਨੇ, ਸਾਫ਼ ਪਤਾ ਲੱਗ ਰਿਹਾ, ਅੱਖਾਂ 'ਚ ਸਾੜ ਪੈ ਰਿਹਾ ਇਸ ਵੇਲੇ।
ਬਹੁਤ ਜ਼ਿਆਦਾ ਡੇਂਜਰ ਹੈ। ਕਿੰਨਾ ਵੀ ਕੈਮੀਕਲ ਪਾ ਲੇ, ਕਿੰਨਾ ਵੀ ਕਰ ਲੇ, ਇਹ ਕਿੰਨੇ ਦਿਨ ਕਰ ਲੂ? ਤੇ ਜਿੰਨਾ ਚਿਰ ਮੋਰਚਾ ਨਿਕਲਿਆ, ਅਸੀਂ ਇੱਥੋਂ ਵਾਪਸ ਮੁੜਨ ਵਾਲੇ ਨਹੀਂ। ਹਰ ਹਾਲਤ ਦੇ ਵਿੱਚ ਮੋਰਚਾ ਜਿੱਤ ਕੇ ਜਾਵਾਂਗੇ, ਦਿੱਲੀ ਦੇ ਵਿੱਚ ਵੜਾਂਗੇ, ਮੋਦੀ ਦੀ ਹਿੱਕ ਤੇ ਗੋਡਾ ਰੱਖ ਕੇ ਆਵਾਂਗੇ ਅਸੀਂ।
ਬਿਲਕੁਲ, ਕਿਸਾਨਾਂ ਦੇ ਦੁੱਖ ਤੇ ਦਰਦ ਉਹਨਾਂ ਦਾ ਸਾਫ਼ ਝਲਕਦਾ ਪਿਆ, ਕਿਸ ਤਰ੍ਹਾਂ ਗੁੱਸਾ। ਔਰ ਮੇਰੇ ਸਾਹਮਣੇ ਇਸ ਵੇਲੇ ਟਰੈਕਟਰਸ ਦਾ ਹੈ।
Subscribe to One India channel and never miss an update.